ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਭਾਈ Amritpal Singh ਦੀ ਰਿਹਾਈ ਜਿਹੜੀ ਕਿ ਹੋਣ ਜਾ ਰਹੀ ਹੈ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਸਿੰਘਾਂ ਨੂੰ ਤੇ ਬਾਕੀ ਜਿਹੜੇ ਕਿ ਨਾਲ ਦੇ ਸਿੰਘ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਫੜੇ ਗਏ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਸ ਕਰਕੇ ਕਿ ਮੈਂ ਜੇਲ੍ਹ ਦੇ ਵਿੱਚ ਰੱਖੂੰਗਾ, ਤਾਂ ਗੁਰੂ ਸਾਹਿਬ ਨੇ ਜਿਹੜਾ ਕਿ ਕਹਾਣੀ ਨੂੰ ਮੋੜ ਦਿੱਤਾ, ਉਹ ਦੇਖਣ ਲਾਇਕ ਹੈ। ਤਾਂ ਮੈਂ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਸਾਰੀਆਂ ਗੱਲਾਂ ਬਾਤਾਂ ਧਰੂੰਗਾ ਤੇ ਸੁਣਾਊਂਗਾ ਵੀ, ਦਿਖਾਊਂਗਾ ਵੀ। ਪਰ ਪਹਿਲਾਂ ਇਹ ਗੱਲ ਦੇਖੋ, ਜਿਹੜਾ ਸੀਐਮ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਮੈਂ ਅੰਮ੍ਰਿਤਪਾਲ ਨੂੰ ਸਾਰੀ ਉਮਰ ਜਾਨੀ ਅੰਦਰ ਹੀ ਰੱਖੂੰਗਾ, ਬਾਹਰ ਨਿਕਲਣ ਦਿੰਦਾ ਹੀ ਨਹੀਂ, ਤਾਂ ਉਹਦਾ ਅੱਜ ਗਰੂਰ ਟੁੱਟ ਚੁੱਕਿਆ ਪੰਜਾਬੀਓ। ਤਾਂ ਤੁਸੀਂ ਕਹੋਗੇ ਗੱਲ ਹੈ ਕੀ ਹੈ? ਦਰਅਸਲ ਜਿਹੜਾ ਕਿ ਇੱਕ ਮੰਤਰੀ ਭੇਜਿਆ ਗਿਆ ਆਪਣੇ ਸਿੰਘਾਂ ਦੇ ਕੋਲ ਸੀਐਮ ਭਗਵੰਤ ਮਾਨ ਨੇ, ਇੱਕ ਮੀਟਿੰਗ ਦੇ ਦੌਰਾਨ ਇਹ ਖੁਲਾਸਾ ਹੋਇਆ ਕਿ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਸੀਐਮ ਭਗਵੰਤ ਮਾਨ ਮੰਨ ਚੁੱਕੇ ਨੇ। ਬਹੁਤੇ ਸਾਥੀਆਂ ਨੂੰ ਤਾਂ ਪਤਾ ਲੱਗ ਚੁੱਕਿਆ, ਤਾਂ ਸਾਡੇ ਲੋਕ ਪੰਜਾਬ ਦੇ ਕੁਝ ਨਹੀਂ ਮੰਨਦੇ ਹੋਣੇ, ਪਰ ਮੈਂ ਇਹਦੇ ਸਬੂਤ ਧਰੂੰਗਾ ਤੁਹਾਡੇ ਸਾਹਮਣੇ। ਤੁਸੀਂ ਦੇਖਿਆ ਹੋਣਾ ਕਿ ਜਿਵੇਂ 2 ਦਿਨ ਪਹਿਲਾਂ ਹੀ ਸੀਐਮ ਭਗਵੰਤ ਮਾਨ ਦਾਖਲ ਰਹੇ ਨੇ ਹਸਪੀਟਲ ਦੇ ਵਿੱਚ, ਤਾਂ ਉਹਨਾਂ ਨੂੰ ਜਿਵੇਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਵਰਗੇ ਨੌਜਵਾਨ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਇਹਨੂੰ ਰੋਜ਼ ਤਾਨੇ ਮਾਰਦੇ ਸੀ, ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਨੇ ਇਹਦਾ ਜਿਹੜਾ ਕਿ ਦਿਲ ਸੀ ਉਹਨੂੰ ਝੰਜੋੜ ਦਿੱਤਾ, ਜਿਹੜਾ ਇਹਦਾ ਅੰਦਰਲਾ ਜ਼ਮੀਰ ਸੀ ਉਹ ਜਾਗ ਚੁੱਕਿਆ। ਤਾਂ ਹੁਣ ਉਹੀ ਸੀਐਮ ਭਗਵੰਤ ਮਾਨ ਨੇ ਆਪਣੇ ਇੱਕ ਮੰਤਰੀ ਨੂੰ ਭੇਜ ਕੇ ਸਿੰਘਾਂ ਦੇ ਕੋਲ ਉਹਨੇ ਇਹ ਕਿਹਾਇਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਨੂੰ ਤਿਆਰ ਹਾਂ ਤੇ ਬੰਦੀ ਸਿੰਘਾਂ ਦੀ ਤੇ Amritpal Singh ਦੀ ਰਿਹਾਈ ਕਰਨ ਨੂੰ ਤਿਆਰ ਹਾਂ। ਤਾਂ ਪਹਿਲਾਂ ਉਹਨੇ ਉਹ ਮੁੱਖ ਆਪਣਾ ਮੰਤਰੀ ਭੇਜਿਆ, ਤਾਂ ਉਸ ਤੋਂ ਬਾਅਦ ਅਗਲੀ ਮੀਟਿੰਗ ਖੁਦ ਭਗਵੰਤ ਮਾਨ ਦੀ ਹੈ। ਇਹ ਮੈਂ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਧਰੂੰਗਾ ਕਿ ਤੁਹਾਨੂੰ ਵੀ ਯਕੀਨ ਹੋ ਜਾਵੇ ਕਿ ਆਖਰ ਪੂਰਾ ਪੂਰਾ ਮਾਮਲਾ ਕੀ ਹੈ। ਤਾਂ ਮੈਂ ਕਹੂੰਗਾ ਵੀ ਜਿਵੇਂ ਮਿਠਾਈਆਂ ਵੰਡਣ ਦਾ ਜਿਹੜਾ ਕਿ ਮੌਕਾ ਹੈ ਉਹ ਆ ਚੁੱਕਿਆ। ਤਾਂ ਪਹਿਲਾਂ ਤੁਸੀਂ ਇਹ ਸੁਣੋ ਵੀ ਆਖਰ ਪੂਰਾ ਮਾਮਲਾ ਹੈ ਕੀ ਹੈ, ਕਿਉਂਕਿ ਤੁਹਾਨੂੰ ਵੀ ਯਕੀਨ ਹੋ ਜਾਵੇ ਕਿ ਇਹ ਗੱਲ ਆ ਜਿਹੜੀ ਇਹ ਪੂਰੀ ਸੱਚ ਸਾਬਤ ਹੋ ਚੁੱਕੀ ਹੈ। ਸੁਣੋ।
ਉਹਨਾਂ ਦੇ ਉੱਤੇ ਪੂਰਾ ਜਿਹੜੀ ਵਿਚਾਰ ਚਰਚਾ ਕਰਾਂਗੇ, ਮੀਟਿੰਗ ਕਰਾਂਗੇ। ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਭੇਜਿਆ। ਮੰਗਾਂ ਦਾ ਕਾਨੂੰਨੀ ਪੱਖ ਕੀ ਹੈ, ਮੰਗਾਂ ਦਾ ਸਿਆਸੀ ਪੱਖ ਜਾਂ ਦੂਜੇ ਪੱਖ ਕਿਹੜੇ ਕਿਹੜੇ ਆ, ਇਹ ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ। ਇਹ ਮੈਂ ਉਹਨਾਂ ਨੂੰ, ਆਪਣੇ ਮੋਰਚੇ ਵਾਲੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਦਵਾ ਕੇ ਆਇਆ ਕਿ ਸਰਕਾਰ ਉਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ, ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ। ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜਿਹੜੀ ਉਹ ਕਰਾਂਗੇ।
ਸਾਹਿਬ ਕਹਿੰਦੇ ਕਿ ਸਖਤ ਕਾਨੂੰਨ।
ਦੇਖੋ, ਮੁੱਖ ਮੰਤਰੀ ਨੇ ਭੇਜਿਆ ਮੰਤਰੀ ਨੂੰ। ਇਹ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਉੱਥੋਂ ਦੀ ਹੈ ਜਿਹੜੀ ਇਹ ਵੀਡੀਓ ਹੈ, ਜਿੱਥੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਉੱਥੇ ਗਏ ਨੇ। ਬੰਦੀ ਸਿੰਘਾਂ ਦੀ ਰਿਹਾਈ, ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਜਿਹੜੀ ਗੱਲ ਕਹੀ ਹੈ ਉਹ ਬੜੀ ਲੰਬੀ ਹੈ, ਤਾਂ ਮੈਂ ਤੁਹਾਨੂੰ ਤਾਂ ਕਰਕੇ ਜਿਹੜੀ ਕਿ ਮੇਨ ਗੱਲ ਸੀ ਉਹ ਸੁਣਾਈ ਹੈ। ਤਾਂ ਹੁਣ ਬਹੁਤੇ ਸਾਥੀਆਂ ਨੇ ਦੇਖੀ ਵੀ ਹੈ, ਪਰ ਹੁਣ ਜਿਹੜਾ ਕਿ ਸੀਐਮ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਦੇ ਖਤਰਾ ਦੱਸਦਾ ਸੀ ਆਪਦੇ ਲਈ ਤੇ ਕਦੇ ਕਹਿੰਦਾ ਸੀ ਪੰਜਾਬ ਦੀ ਆਵਾਮ ਦੇ ਲਈ ਖਤਰਾ, ਪੰਜਾਬ ਦੀ ਜਨਤਾ ਦੇ ਲਈ ਖਤਰਾ, ਇਸ ਕਰਕੇ ਅਸੀਂ ਉਹਦੇ ਤੇ ਐਨਐਸਏ ਵਧਾਇਆ ਸੀ। ਤਾਂ ਹੁਣ ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਖੁਦ ਵੀ ਟੁੱਟ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਕੁਛ ਨਾ ਕੁਛ ਗੁਰੂ ਦੇ ਜਿਹੜੇ ਸੰਕੇਤ ਮਿਲੇ ਨੇ ਬਿਮਾਰ ਹੋਣ ਦੀ ਵਜ੍ਹਾ ਦੇ ਨਾਲ, ਕਿਉਂਕਿ ਜਦੋਂ ਬਿਮਾਰ ਹੋਏ ਨੇ, ਹਾਰਟ, ਲੀਵਰ, ਫੇਫੜਿਆਂ ਦੀ ਜਿਹੜੀ ਬਿਮਾਰੀ ਦੱਸੀ ਗਈ ਹੈ, ਇਹਨੂੰ ਕਿਤੇ ਨਾ ਕਿਤੇ ਲੈਂਦਿਆਂ ਉਹਨਾਂ ਨੇ ਸਮਝਿਆ ਵੀ ਜ਼ਿੰਦਗੀ ਦਾ ਕੀ ਪਤਾ ਕਦੋਂ ਗੇੜਾ ਖਾ ਜਾਵੇ ਤੇ ਮੈਂ ਕਿਸੇ ਦੀਆਂ ਜਿਹੜੀਆਂ ਬਦਦੁਆਵਾਂ ਉਹ ਲੈ ਕੇ ਕਿਉਂ ਜਾਵਾਂ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਪਤਾ ਹੈ ਵੀ ਅਸੀਂ ਦੋਸ਼ੀ ਹਾਂ, ਜਾਣ ਬੁੱਝ ਕੇ ਐਨਐਸਏ ਲਵਾਈ ਹੋਈ ਆ ਭਾਈ ਅੰਮ੍ਰਿਤਪਾਲ ਸਿੰਘ ਤੇ, ਤਾਂ ਉਹਦਾ ਜਿਹੜਾ ਕਿ ਹਰਜਾਨਾ ਉਹਨੂੰ ਪਤਾ ਲੱਗ ਚੁੱਕਿਆ ਕਿ ਉਹ ਮੈਨੂੰ ਹੁਣ ਭਰਨਾ ਪੈ ਰਿਹਾ। ਸੋ ਇਸ ਕਰਕੇ ਇਹਨਾਂ ਨੇ ਆਪਣੀ ਸਹਿਮਤੀ ਬਣਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ। ਤਾਂ ਹੁਣ ਮੈਂ ਕਹੂੰਗਾ ਕਿ ਇਹ ਜਿਹੜਾ ਹੁਣ ਮਠਾਈਆਂ ਵੰਡਣ ਦਾ ਜਿਹੜਾ ਸਮਾਂ ਹੈ, ਬੜਾ ਨਜ਼ਦੀਕ ਆ ਚੁੱਕਿਆ। ਬਹੁਤੇ ਸਾਥੀ ਤਾਂ ਸਾਡੇ ਇਸ ਖੁਸ਼ੀ ਦੇ ਵਿੱਚ ਕਰ ਵੀ ਰਹੇ ਨੇ ਬਹੁਤ ਕੁਝ, ਪਰ ਮੈਂ ਕਹੂੰਗਾ ਵੀ ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਪੈਰ ਨਹੀਂ ਪੈ ਜਾਂਦੇ ਜੇਲ੍ਹ ਦੇ ਵਿੱਚੋਂ, ਆਪਣੇ ਵਤਨ ਦੇ ਵਿੱਚ ਵਾਪਸ ਨਹੀਂ ਆ ਜਾਂਦੇ, ਆਪਣੇ ਪੰਜਾਬ ਦੀ ਧਰਤੀ ਤੇ ਉਹਨਾਂ ਦੇ ਪੈਰ ਨਹੀਂ ਪੈ ਜਾਂਦੇ ਸਿੰਘਾਂ ਦੇ, ਬਾਕੀ ਦੇ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਦੋਂ ਤੱਕ ਅਸੀਂ ਉਹਨਾਂ ਦਾ ਇੰਤਜ਼ਾਰ ਕਰਾਂਗੇ। ਤਾਂ ਪਰ ਵੱਡੇ ਪੱਧਰ ਤੇ ਹੁਣ ਜਿਹੜੀ ਗੱਲ ਉੱਠੀ ਹੈ ਉਹ ਸੀਐਮ ਭਗਵੰਤ ਮਾਨ ਦੇ ਵੱਲੋਂ ਉੱਠੀ ਹੈ। ਦੇਖੋ, ਤੁਸੀਂ ਸਾਰੇ ਜਾਣਦੇ ਹੋ, ਮੈਂ ਤੁਹਾਨੂੰ ਇਸ ਮੰਤਰੀ ਦਾ ਨਾਂ ਦੱਸਦਾ ਵੀ ਹੈ ਕੀ ਹੈ, ਬਾਹਲੇ ਸਾਥੀ ਕਹਿਣਗੇ ਖਬਨੀ ਕੋਈ ਗਲਤ ਨਾ ਹੋਵੇ ਗੱਲ। ਕੁਲਦੀਪ ਧਾਲੀਵਾਲ, ਮੰਤਰੀ ਕੁਲਦੀਪ ਧਾਲੀਵਾਲ ਆਪ ਪਾਰਟੀ ਦੇ ਨੇ ਇਹ, ਯਾਨੀ ਭਗਵੰਤ ਮਾਨ ਦੀ ਪਾਰਟੀ ਦੇ ਨੇ।
ਤਾਂ ਹੁਣ ਤੁਸੀਂ ਦੱਸੋ ਕਿ ਜਿਹੜੀਆਂ ਗੱਲਾਂ ਮੈਂ ਕਹਿੰਦਾ ਸੀ, ਬਾਹਲੇ ਮੈਨੂੰ ਕਹਿੰਦੇ ਸੀ ਕਮੈਂਟਾਂ ਦੇ ਵਿੱਚ ਵੀ ਮੈਂ ਝੂਠ ਮਾਰਦਾ, ਤਾਂ ਉਹ ਬੰਦਿਆਂ ਨੂੰ ਇਹ ਮੇਰਾ ਜਵਾਬ ਆ ਵੀ ਜਿਵੇਂ ਹੁਣ ਮੈਂ ਕਹਿੰਦਾ ਹੁੰਦਾ ਸੀ ਵੀ ਭਾਈ Amritpal Singh ਦੀ ਰਿਹਾਈ ਹੋਊਗੀ ਤੇ ਉਦੇ ਹੋਊਗੀ ਜਿੱਦੇ ਸੀਐਮ ਸਾਹਿਬ ਕੁਰਸੀ ਛੱਡਣਗੇ, ਪਰ ਆਹ ਕੁਰਸੀ ਛੱਡਣ ਦੀ ਤਾਂ ਲੋੜ ਹੀ ਨਹੀਂ ਪਈ, ਕਿਉਂਕਿ ਚਾਰੇ ਪਾਸਿਓਂ ਜਦੋਂ ਕੁਰਸੀ ਦੇ ਝਟਕੇ ਵੀ ਵੱਜਣ ਲੱਗ ਗਏ, ਸੀਐਮ ਨੂੰ ਪਤਾ ਲੱਗ ਗਿਆ, ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਮੇਰੀ ਕੁਰਸੀ ਵੀ ਖੋਹੀ ਜਾ ਸਕਦੀ ਆ। ਤੇ ਦੂਜੇ ਪਾਸਿਓਂ ਜਦੋਂ ਬਿਮਾਰ ਪੈ ਗਏ, ਗੁਰੂ ਸਾਹਿਬ ਨੇ ਉਹਨਾਂ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਭੇਜੀ ਹੋਣੀ ਕਿ ਭਾਈ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਗੇੜਾ ਖਾ ਜਾਵੇ, ਕਿਉਂਕਿ ਇਹ ਸਾਰੇ ਜਾਣਦੇ ਆ ਕਿ ਕੋਈ ਪਤਾ ਨਹੀਂ ਪ੍ਰਮਾਤਮਾ ਕਿਹੜੀਆਂ ਰਜ਼ਾ ਦੇ ਵਿੱਚ ਰਾਜੀ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਗੁਰੂ ਦੇ ਸਿੰਘਾਂ ਦੇ ਲਈ ਗੁਰੂ ਸਾਹਿਬ ਨੇ ਆਪ ਹੀ ਯਾਨੀ ਜਿਹੜਾ ਕਿ ਭਾਣਾ ਹੈ, ਇਹਨੂੰ ਮਤਲਬ ਇੱਕ ਆਪਣੇ ਹਿਸਾਬ ਦੇ ਆਪਣੇ ਢੰਗ ਦੇ ਨਾਲ ਚਲਾ ਦਿੱਤਾ। ਤੇ ਹੁਣ ਜਿਹੜੇ ਬੰਦੀ ਸਿੰਘ ਨੇ, ਪਹਿਲਾਂ ਦੇ ਬੰਦ ਨੇ 30-30 ਸਾਲ ਦੇ, ਉਹਨਾਂ ਦੀ ਤੇ ਬਾਕੀ ਭਾਈ ਅੰਮ੍ਰਿਤਪਾਲ ਸਿੰਘ ਮੇਨ ਜਿਹੜੀ ਕਿ ਜ਼ਿਆਦਾ ਚਰਚਿਤ ਗੱਲ ਚ ਆ ਜਾਂਦੇ ਨੇ, ਤਾਂ ਇਹਨਾਂ ਦੀ ਰਿਹਾਈ ਨੂੰ ਲੈ ਕੇ ਹੁਣ ਸਹਿਮਤੀ ਬਣਦੀ ਜਾ ਰਹੀ ਹੈ। ਦੇਖੋ, ਹੁਣ ਪਹਿਲਾਂ ਉਹਨਾਂ ਨੇ ਜਿਹੜਾ ਕਿ ਧਾਲੀਵਾਲ ਨੂੰ ਭੇਜਿਆ, ਮੰਤਰੀ ਨੂੰ, ਤਾਂ ਉਸ ਤੋਂ ਬਾਅਦ ਹੁਣ ਅਗਲੀ ਮੀਟਿੰਗ ਹੈ ਜਿਹੜੀ ਉਹ ਸੀਐਮ ਭਗਵੰਤ ਮਾਨ ਦੀ ਖੁਦ ਹੀ ਹੋਣੀ ਹੈ। ਇਹ ਵੀ ਮੈਂ ਅੱਜ ਕਹਿਣਾ ਤੁਹਾਨੂੰ, ਇਹ ਤੁਹਾਡੇ ਸਾਹਮਣੇ ਆਉਣੀ ਹੈ ਗੱਲ। ਤੇ ਜਿਹੜੇ ਮੈਨੂੰ ਕਮੈਂਟ ਕਰਦੇ ਸੀ ਵੀ ਇਹ ਬੰਦਾ ਝੂਠ ਨਾ ਮਾਰਦਾ ਹੋਵੇ, ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ, ਬੰਦੀ ਸਿੰਘਾਂ ਦੇ ਲਈ, ਇਹਦੀ ਰਿਹਾਈ ਦੇ ਲਈ, ਸਾਰੀਆਂ ਗੱਲਾਂ ਬਾਤਾਂ ਦੇ ਲਈ ਸੀਐਮ ਭਗਵੰਤ ਮਾਨ ਖੁਦ ਰਾਜੀ ਹੋਏ ਨੇ। ਉਹਨਾਂ ਨੇ ਆਪਣਾ ਇੱਕ ਮੰਤਰੀ ਭੇਜ ਕੇ ਮੀਟਿੰਗ ਬੁਲਾਈ ਹੈ ਕਿ ਮੀਟਿੰਗ ਕਰਨਾ ਚਾਹੁੰਦੇ ਹਾਂ ਅਸੀਂ ਤੁਹਾਡੇ ਨਾਲ। ਤਾਂ ਹੁਣ ਤੁਸੀਂ ਦੱਸੋ ਕਿ ਇਹ ਗੱਲ ਝੂਠ ਹੈ ਜਾਂ ਸੱਚ ਹੈ? ਤਾਂ ਜਿਹੜੇ ਭੈਣ ਭਰਾ ਨਵੇਂ ਆ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦੇਣ ਤੇ ਬਾਕੀ ਵੀਡੀਓ ਨੂੰ ਮੇਰੀ ਰਿਕੁਐਸਟ ਆ, ਤੁਹਾਡੀ ਜ਼ਿੰਮੇਵਾਰੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਣੇ ਲੋਕਾਂ ਦੇ ਵਿੱਚ, ਆਪਣੀ ਕੌਮ ਦੇ ਵਿੱਚ, ਤਾਂ ਕਿ ਇਹ ਪਤਾ ਲੱਗੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਰਸਤਾ ਸੀ ਉਹ ਸਾਫ਼ ਹੋ ਚੁੱਕਿਆ। ਤਾਂ ਬਾਕੀ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।